ਜਨਤਾ ਪਾਰਟੀ ਦੇ ਇੱਕ ਜਾਣੇ ਪਛਾਣੇ ਚਿਹਰਾ ਨੇ, ਲੀਡਰ ਨੇ ਔਰ ਵੱਖ-ਵੱਖ ਜ਼ਿੰਮੇਵਾਰੀ ਸੰਭਾਲਦੇ ਹੋਏ ਅੱਜਕੱਲ੍ਹ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਕੌਮੀ ਕਾਰਜਕਾਰਨੀ ਹੈ, ਉਹਦੇ ਮੈਂਬਰ ਨੇ। ਇਸ ਤੋਂ ਪਹਿਲੇ ਆਪ ਕੌਮੀ ਸਕੱਤਰ ਵੀ ਰਹਿ ਚੁੱਕੇ ਹੋ ਤੇ ਸੂਬਾਈ ਜਨਰਲ ਸਕੱਤਰ ਵੀ ਰਹਿ ਚੁੱਕੇ ਹੋ। punjab ਇਨਫੋਟੈਕ ਦੇ ਚੇਅਰਮੈਨ ਰਹੇ, punjab ਖਾਦੀ ਬੋਰਡ ਦੇ ਚੇਅਰਮੈਨ ਰਹੇ, ਜਿਹੜਾ ਕਿਸਾਨ ਮੋਰਚਾ ਭਾਜਪਾ ਦਾ ਉਹਦੇ ਕੌਮੀ ਜਨਰਲ ਸਕੱਤਰ ਵੀ ਰਹੇ, ਕੌਮੀ ਪ੍ਰਭਾਰੀ ਵੀ ਰਹੇ ਅਲੱਗ-ਅਲੱਗ। ਤੇ ਗਰੇਵਾਲ ਜੀ ਆਪਣੀ ਬੇਬਾਕੀ ਨਾਲ ਗੱਲ ਕਹਿਣ ਵਾਸਤੇ ਜਾਣੇ ਜਾਂਦੇ ਨੇ। ਤੇ ਸਾਡੇ ਨਾਲ ਲੱਦਰ ਸਾਹਿਬ ਨੇ। ਲੱਦਰ ਸਾਹਿਬ ਸਾਡੇ ਸਾਬਕਾ ਆਈਏਐਸ ਅਫਸਰ ਨੇ ਤੇ ਮਨ 'ਚ ਚਾਹ ਜਾਗੀ ਵੀ ਸਮਾਜ ਦੀ ਸੇਵਾ ਕਰਨੀ ਹੈ ਰਿਟਾਇਰਮੈਂਟ ਤੋਂ ਬਾਅਦ, ਤੇ ਹੁਣ ਸਾਡੇ ਵਿੱਚ ਨੇ, ਭਾਰਤੀ ਜਨਤਾ ਪਾਰਟੀ 'ਚ ਨੇ, ਸਾਡਾ ਜਿਹੜਾ ਅਨੁਸੂਚਿਤ ਜਾਤੀ ਮੋਰਚਾ ਉਹਦੇ ਸੂਬਾਈ ਪ੍ਰਧਾਨ ਨੇ। ਤੇ ਮੈਂ ਹੁਣ ਗਰੇਵਾਲ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਅੱਜ ਜਿਸ ਮੰਤਵ ਨਾਲ ਆਪ ਜੀ ਨਾਲ ਰੂਬਰੂ ਹੋਣਾ ਤੇ ਉਸ ਗੱਲ ਨੂੰ ਸ਼ੁਰੂ ਕਰਨ, ਔਰ ਪ੍ਰੈਸ ਕਾਨਫਰੰਸ ਖਤਮ ਹੁੰਦੇ ਹੀ ਗਰੇਵਾਲ ਜੀ ਇੱਥੇ ਬਾਈਟ ਵਾਸਤੇ ਇੱਕ ਸੌ ਇੱਕ ਵਾਸਤੇ ਉਪਲਬਧ ਰਹਿਣਗੇ। ਤੇ ਉਸ ਤੋਂ ਬਾਅਦ ਆਪ ਸਭ ਨੂੰ ਬੇਨਤੀ ਹੈ ਕਿ ਆਪ ਸਭ ਨੇ ਪ੍ਰਸ਼ਾਦੇ ਦਾ ਵੀ ਵਿਵਸਥਾ ਹੈਗੀ ਹੈ ਤੇ ਉਹ ਛਕ ਕੇ ਜਾਣਾ ਹੈ। ਤੇ ਮੈਂ ਹੁਣ ਬੇਨਤੀ ਕਰਾਂਗਾ ਸਰਦਾਰ ਗਰੇਵਾਲ ਜੀ ਨੂੰ ਕਿ ਸਾਡੇ ਨਾਲ ਆਪਣੀ ਗੱਲਬਾਤ ਸ਼ੇਅਰ ਕਰਨ। ਸਰਦਾਰ ਗਰੇਵਾਲ ਜੀ।
ਆਪ ਸਭ ਦਾ ਸਵਾਗਤ ਹੈ ਜੀ। ਪੰਜਾਬ ਦੇ ਹਾਲਾਤ ਤੁਸੀਂ ਤਿੰਨ ਦਿਨ ਦੇਖ ਰਹੇ ਹੋ ਕਿ ਐਸੀ ਪਾਰਟੀ ਸੱਤਾ 'ਚ ਆ ਗਈ ਹੈ ਜਿਹਦੇ ਆਪਦੇ ਮਿਨਿਸਟਰ ਇਹ ਕਹਿ ਕੇ ਜਾ ਰਹੇ ਨੇ ਕਿ ਇਹ ਤਾਂ ਲੀਡਰਸ਼ਿਪ ਹੀ ਬਰਬਾਦ ਹੋ ਗਈ, ਵਿਗੜ ਗਈ ਤੇ ਪਾਰਟੀ ਛੱਡ ਰਹੇ ਨੇ। ਕਦੇ ਵੀ ਕੋਈ ਮਿਨਿਸਟਰ ਹੋਵੇ, ਉਹ ਕਦੇ ਪਾਰਟੀ ਇਸ ਤਰ੍ਹਾਂ ਛੱਡਦਾ? ਔਰ ਉਸ ਦੇ ਬਾਵਜੂਦ ਲੋਕ ਰਾਜ ਦੇ ਅੰਦਰ ਲੋਕ ਲਾਜ, ਲੋਕਾਂ ਦੀ ਸ਼ਰਮ ਬਹੁਤ ਜ਼ਰੂਰੀ ਹੁੰਦੀ ਹੈ, ਪਰ ਉਹ ਜਿਹੜੀ ਲੀਡਰ ਚਲਾ ਰਹੇ ਨੇ ਉਹਨਾਂ ਨੂੰ ਉਹ ਵੀ ਨਹੀਂ ਹੈ, ਲੋਕ ਲੋਕ ਲਾਜ ਵੀ ਨਹੀਂ ਰੱਖਦੇ ਉਹ। ਤੇ ਉਹਦੇ ਲਈ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਕਿ ਉਹਨਾਂ ਦਾ ਮਤਲਬ ਝੂਠ ਬੋਲਣ ਦਾ ਹੀ ਠੇਕਾ ਲਿਆ ਹੋਇਆ। ਪੰਜਾਬ ਦੀ ਆਰਥਿਕਤਾ ਵੀ ਖਰਾਬ ਹੋ ਰਹੀ ਆ ਔਰ ਪੰਜਾਬ ਦਾ ਲਾਅ ਐਂਡ ਆਰਡਰ ਵੀ ਖਰਾਬ ਆ। ਤੇ ਪਹਿਲੇ ਇੱਕੀ ਦਿਨਾਂ 'ਚ ਹੀ ਸੋਲਾਂ ਮਰਡਰ ਹੋ ਗਏ ਸੀ ਜਦੋਂ ਇਹ ਸਰਕਾਰ ਸੱਤਾ 'ਚ ਆਈ ਹੈ। ਉਸ ਦੇ ਬਾਵਜੂਦ ਵੀ ਫਿਰ ਇਹ ਕਿਸ ਬੇਸ਼ਰਮੀ ਨਾਲ ਜਵਾਬ ਦਿੰਦੇ ਆ ਮੁੱਖ ਮੰਤਰੀ। ਉਹ ਕਹਿੰਦੇ ਆ ਕਿ ਯੂਪੀ ਦਾ ਗ੍ਰਾਫ ਜਿਹੜਾ ਕ੍ਰਾਈਮ ਦਾ ਉਹ ਬਹੁਤ ਜ਼ਿਆਦਾ, ਸਾਡਾ ਪੰਜਾਬ ਦਾ ਘੱਟ ਆ। ਯੂਪੀ ਦੀ ਆਬਾਦੀ ਪੱਚੀ ਕਰੋੜ ਆ, ਪੰਜਾਬ ਦੀ ਪੌਣੇ ਤਿੰਨ ਕਰੋੜ ਆ, ਔਰ ਕਈ ਪੰਜਾਬ ਨਿਕਲੇ ਆਉਂਦੇ ਆ ਉਹਦੇ ਚੋਂ। ਉਹ ਇਸ ਤਰ੍ਹਾਂ ਦੀ ਗੱਲ ਕਰਨਾ, ਉਹ ਸੋਚਦੇ ਆ ਕਿ ਪਬਲਿਕ ਜਿਹੜੀ ਆ ਸਾਡੀ ਗੱਲ 'ਚ ਧੋਖੇ 'ਚ ਆ ਜਾਊਗੀ। ਹੁਣ ਧੋਖੇ 'ਚ ਨਹੀਂ ਆਉਣਾ। ਤੇ ਇਸ ਵਾਰ ਅਸੀਂ ਇਹ punjab ਦੇ ਜਨਤਾ ਨੂੰ, ਕਿਉਂਕਿ ਪੰਜਾਬੀ ਜਿਹੜੇ ਆ ਉਹਨਾਂ ਨਾਲ ਐਸੀ ਠੱਗੀ ਕੀਤੀ ਆ ਕਾਂਗਰਸ ਨੇ ਵੀ ਔਰ ਆਮ ਆਦਮੀ ਪਾਰਟੀ ਨੇ। ਇੱਕ ਤਾਂ ਵਿਰੋਧੀ ਧਿਰ ਹੋ ਗਿਆ, ਇੱਕ ਸੱਤਾ ਧਿਰ ਹੋ ਗਿਆ। ਲੋਕਤੰਤਰ ਦੇ ਅੰਦਰ ਜਿੰਨੀ ਜ਼ਰੂਰੀ ਸੱਤਾ ਧਿਰ ਹੁੰਦੀ ਆ, ਉਸ ਤੋਂ ਜ਼ਿਆਦਾ ਜ਼ਰੂਰੀ ਵਿਰੋਧੀ ਧਿਰ ਜਿਹੜੀ ਆ ਸੂਝਵਾਨ ਤੇ ਮਜ਼ਬੂਤ ਹੋਣੀ ਚਾਹੀਦੀ ਹੈ।
ਤੇ ਉਹ ਵਿਰੋਧੀ ਧਿਰ ਜਿਹੜੀ ਆ, ਇਹ ਨੂਰਾ ਕੁਸ਼ਤੀ ਹੋ ਰਹੀ ਹੈ punjab 'ਚ, ਹੋਰ ਕੁਝ ਨਹੀਂ ਹੋ ਰਿਹਾ। ਉੱਥੇ ਸਮਝੌਤਾ, ਇੱਥੇ ਕਹਿੰਦੇ ਜੀ ਅਸੀਂ ਅਲੱਗ-ਅਲੱਗ। ਤੇ ਪੰਜਾਬੀ ਜਿਹੜੇ ਆ ਦੁਨੀਆ 'ਚ ਰਾਜ ਕਰਦੇ ਆ, ਕੈਨੇਡਾ 'ਚ ਤੇ ਬਾਕੀ ਜਗ੍ਹਾ ਸਾਡੇ ਇੰਨੇ ਪੰਜਾਬੀ ਮਿਨਿਸਟਰ ਆ ਜਿੰਨੇ ਭਾਰਤ ਸਰਕਾਰ 'ਚ ਨਹੀਂ ਹੈ, ਤੇ ਇੰਨੀ ਸੂਝਵਾਨ ਹੈਗੇ ਨੇ, ਉਹਨਾਂ ਨੂੰ ਧੋਖਾ ਦੇਣ ਦੀ, ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਇਸ ਵਾਰ ਮੈਂ ਸਮਝਦਾ ਕਿ punjab ਦੇ ਲੋਕ ਇਹਨਾਂ ਦੇ ਇਹਨਾਂ ਬਹਿਕਾਵਿਆਂ 'ਚ ਨਹੀਂ ਆਉਣਗੇ। ਔਰ punjab 'ਚ ਜਿਸ ਤਰ੍ਹਾਂ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਔਰ ਇਹਨਾਂ ਪੋਲੀਟੀਕਲ ਪਾਰਟੀਆਂ ਦੀ ਤਰਫੋਂ ਕਰਾਇਆ ਜਾ ਰਿਹਾ, ਮੈਂ ਇਹ ਸਮਝਦਾ, ਤੁਸੀਂ ਹੁਣੇ ਦੇਖਿਆ ਹੋਣਾ ਇੱਕ ਜਥੇਬੰਦੀ ਆ ਕਿਸਾਨਾਂ ਦੇ ਅੰਦਰ ਲੱਖੋਵਾਲ, ਉਹਨਾਂ ਨੇ ਕੀ ਬਿਆਨ ਦਿੱਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰਾਂਗੇ। ਕੋਈ ਕਿਸੇ ਪਾਰਟੀ ਨਾਲ ਜੁੜਿਆ ਹੋਇਆ, ਕੋਈ ਕਿਸੇ ਨਾਲ ਜੁੜਿਆ ਹੋਇਆ। ਇਹ ਅਸਲ 'ਚ ਕਿਸਾਨ ਅੰਦੋਲਨ ਨਹੀਂ punjab ਦੇ ਅੰਦਰ, ਇਹ ਕਿਸਾਨ ਜਥੇਬੰਦੀਆਂ ਨੇ ਔਰ ਜਿਹੜੇ ਕਿਸਾਨ ਨੂੰ ਬਦਨਾਮ ਕਰਦੇ ਆ। ਇਹ ਬਹੁਤ ਮੰਦਭਾਗੀ ਗੱਲ ਆ। ਕਿਸਾਨ ਜਿਹੜਾ ਬੜਾ ਪਵਿੱਤਰ ਹੈਗਾ, ਉਸ ਉਸ ਦੀ ਪਵਿੱਤਰਤਾ ਨੂੰ ਵੀ ਇਹ ਭੰਗ ਕਰਦੇ ਆ। ਕਿਸਾਨ ਅਨੁਸ਼ਾਸਨ 'ਚ ਰਹਿਣ ਵਾਲਾ ਹੁੰਦਾ, ਕਿਸਾਨ ਦੇਸ਼ ਭਗਤ ਹੁੰਦਾ ਔਰ ਕਿਸਾਨ ਅੰਨਦਾਤਾ ਵੀ ਆ, ਪਰ ਉਸ ਦੇ ਨਾਮ ਨੂੰ ਬਦਨਾਮ ਕਰ ਰਹੀਆਂ ਇਹ ਜਥੇਬੰਦੀਆਂ। ਔਰ ਇਹ ਕਹਿੰਦੇ ਆ ਜੀ ਅਸੀਂ ਸਵਾਲ ਪੁੱਛਣੇ ਆ। ਅਰੇ ਸਵਾਲ ਉਹ ਪਿੰਡਾਂ ਦੇ ਲੋਕ ਤੁਹਾਨੂੰ ਦੱਸਣਗੇ। ਕਹਿੰਦੇ ਅਸੀਂ ਪਿੰਡਾਂ 'ਚ ਵੜਨ ਨਹੀਂ ਦੇਣਾ। ਮੈਂ ਬੋਰਡ ਲਗਾ ਦਿੰਦਾ ਕਿ ਇੱਥੇ ਪੱਤਰਕਾਰ ਕੋਈ ਨਹੀਂ ਵੜ ਸਕਦਾ, ਮੈਂ ਕਿੱਦਾਂ ਰੋਕ ਲੂੰਗਾ ਜੀ? ਬੋਰਡ ਹੀ ਲਾ ਸਕਦਾ ਨਾ ਮੈਂ। ਔਰ ਸਾਡੇ ਛੱਬੀ ਹਜ਼ਾਰ ਬੂਥ ਨੇ ਸੂਬੇ ਦੇ, ਉੱਨੀ ਹਜ਼ਾਰ ਬੂਥ ਭਾਜਪਾ ਦੇ ਬਣੇ ਹੋਏ ਆ ਔਰ ਅਸੀਂ ਬੂਥ ਸੰਮੇਲਨ ਵੀ ਕਰ ਰਹੇ ਹਾਂ। ਉਹ ਪਿੰਡਾਂ 'ਚ ਹੀ ਤਾਂ ਲੋਕ ਰਹਿੰਦੇ ਆ, ਪਿੰਡਾਂ ਦੇ ਹੀ ਬੂਥ ਆ ਬਣੇ ਹੋਏ, ਉੱਥੇ ਕਿਸ ਤਰ੍ਹਾਂ ਪਿੰਡਾਂ ਵਾਲਿਆਂ ਨੂੰ ਰੋਕ ਲੈਣਗੇ? ਮੇਰਾ ਪਿੰਡ ਧਨੌਲਾ, ਮੈਂ ਹੁਣ ਪਿਛਲੇ ਅੱਠ ਸਾਲ ਤੋਂ ਰਾਜਪੁਰਾ 'ਚ ਕੰਮ ਕਰ ਰਿਹਾ, ਠੀਕ ਹੈ, ਸਾਰੇ ਪਿੰਡਾਂ 'ਚ ਘੁੰਮਦੇ ਆ, ਰੋਕ ਲੈਣ। ਇਹ ਇਹ ਕੋਈ ਆਤੰਕਵਾਦ ਆ ਗਿਆ? ਇਹਨੂੰ ਰਾਜਨੀਤਿਕ ਆਤੰਕਵਾਦ ਕਹਿੰਦੇ ਆ ਜਿਹੜਾ ਇਹ ਕੰਮ ਚੱਲ ਰਿਹਾ। ਇਹ punjab ਦੇ ਹਾਲਾਤ ਖਰਾਬ ਕਰਾਉਣਗੇ। ਇਹ ਆਮ ਆਦਮੀ ਪਾਰਟੀ ਕਰਾ ਰਹੀ ਹੈ, ਇਹ ਕਾਂਗਰਸ ਕਰਾ ਰਹੀ ਹੈ, ਇਹ ਮਿਲੀ ਜੁਲੀ ਨੂਰਾ ਕੁਸ਼ਤੀ ਹੈ ਸਾਰੀ। ਇਸ ਕਰਕੇ ਇਹਨਾਂ ਨੂੰ ਰੋਕਿਆ ਜਾਣਾ ਬਹੁਤ ਜ਼ਰੂਰੀ ਹੈ। ਇਹਨਾਂ ਨੂੰ ਇਸ ਟੈਂਡੈਂਸੀ ਨੂੰ ਡਿਸਕਰੇਜ ਕਰਨਾ ਬਹੁਤ ਜ਼ਰੂਰੀ ਹੈ, ਇਹ ਜਿਹੜੀ punjab ਦੇ ਅੰਦਰ ਇਹਨਾਂ ਨੇ ਇਸ ਤਰ੍ਹਾਂ ਚਲਾਈ ਹੈ। ਔਰ ਮੈਂ ਇਹਨਾਂ ਨੂੰ ਸਾਫ਼ ਕਹਿਣਾ ਕਿ ਭਾਈ ਹਰ ਜਗ੍ਹਾ ਆਵਾਂਗੇ, ਇੱਕ ਮਾਰਨ ਨੂੰ ਫਿਰਦਾ, ਇੱਕ ਮਰਨ ਨੂੰ ਫਿਰਦਾ। ਅਸੀਂ punjab ਦੀ ਸੂਬੇ ਦੀ ਸ਼ਾਂਤੀ ਲਈ ਜਾਨ ਤੱਕ ਦੇਣ ਲਈ ਵੀ ਤਿਆਰ ਹਾਂ। ਪਹਿਲਾਂ ਵੀ ਭਾਜਪਾ ਨੇ ਔਰ ਜਨਸੰਘ ਦੇ ਟਾਈਮ ਤੋਂ ਸ਼ਹਾਦਤਾਂ ਦਿੱਤੀਆਂ ਨੇ ਤੇ ਜੇ ਜ਼ਰੂਰਤ ਪਊ ਫੇਰ ਦੇਵਾਂਗੇ। ਤੇ ਅਸੀਂ ਇਹਨਾਂ ਨੂੰ ਕਹਿਣਾ ਕੁਛ ਨਹੀਂ, ਅਸੀਂ ਤਾਂ ਇਹਨਾਂ ਦਾ ਜ਼ੁਲਮ ਸਹਿਣਾ ਔਰ ਜ਼ੁਲਮ ਦੇ ਖਿਲਾਫ ਹੀ ਖਾਲਸਾ ਦਾ ਨਿਰਮਾਣ ਹੋਇਆ, ਠੀਕ ਹੈ। ਤੇ punjab ਦੀ ਧਰਤੀ ਤੇ ਇਸ ਤਰ੍ਹਾਂ ਦਾ ਜ਼ੁਲਮ ਨਹੀਂ ਚੱਲ ਸਕਦਾ ਕਿ ਇਹ ਆਏਗਾ, ਇਹ ਨਹੀਂ ਆਏਗਾ। ਇਹ ਕੋਈ ਡੈਮੋਕ੍ਰੇਸੀ ਹੋਈ? ਇਹ ਲੋਕਤੰਤਰ ਹੈ? ਇਹ ਲੋਕਤੰਤਰ ਦੀ ਰਿਸਪੈਕਟ ਹੋਈ? ਇਹ ਤਾਂ ਅਸਲ 'ਚ ਕੁਛ ਕਾਮਰੇਡ ਮਿਲ ਕੇ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ, ਜਥੇਬੰਦੀ ਬਣਾ ਕੇ ਗੁੰਮਰਾਹ ਕਰਦੇ ਆ। ਇਹ ਅਸੀਂ ਜ਼ਿਆਦਾ ਲੰਬਾ ਨਹੀਂ ਚੱਲਣ ਦਿਆਂਗੇ ਔਰ ਅਸੀਂ ਇਸ ਵੇਲੇ ਸਤਾਈ ਦੀ ਲੜਾਈ ਵੀ ਲੜ ਰਹੇ ਹਾਂ।
ਔਰ ਜਿੰਨਾ ਵਿਰੋਧ ਕਰਨਾ ਕਰ ਲੈਣ, ਵਿਰੋਧ ਦਾ ਸਾਨੂੰ ਲਾਭ ਹੋਣਾ, ਮੈਂ ਅੱਜ ਕਹਿ ਰਿਹਾ। ਤੁਸੀਂ ਰਿਜ਼ਲਟ ਦੇਖੋਗੇ ਇਸ ਵਾਰ punjab ਦੇ, ਔਰ ਇਸ ਦਾ ਬਹੁਤ ਬੜਾ ਲਾਭ ਹੋਣ ਵਾਲਾ। ਲੋਕ ਇਸ ਨੂੰ ਡਿਸਕਰੇਜ ਕਰਨਗੇ punjab ਦੇ। ਹਮੇਸ਼ਾ ਉਹਨਾਂ ਨੇ ਡੈਮੋਕ੍ਰੇਸੀ ਦੇ ਲਈ ਵੀ ਔਰ ਦੇਸ਼ ਦੀ ਆਜ਼ਾਦੀ ਦੇ ਅੰਦੋਲਨ 'ਚ ਵੀ ਸਭ ਤੋਂ ਜ਼ਿਆਦਾ ਪੰਜਾਬੀਆਂ ਦਾ ਯੋਗਦਾਨ ਰਿਹਾ, ਔਰ ਇਸ ਨੂੰ ਵੀ ਖਤਮ ਕਰਨ 'ਚ ਇਹੋ ਜਿਹੀ ਟੈਂਡੈਂਸੀ ਨੂੰ, ਕਿਉਂਕਿ ਇਹ ਪਹਿਲਾਂ ਸਾਡੀ ਯੂਥ ਦਾ ਕਿੰਨਾ ਨੁਕਸਾਨ ਹੋਇਆ, ਇਹ ਉਸ ਪਾਸੇ ਨੂੰ ਲੈ ਕੇ ਜਾ ਰਹੇ ਆ। ਤੇ ਸਾਡੇ ਕੋਈ ਵੀ ਬੜੀਆਂ ਬੜੀਆਂ ਫੈਕਟਰੀਆਂ, ਕੋਈ ਬੜੇ ਲੋਕ ਇੱਥੇ ਆਉਣ ਨੂੰ ਤਿਆਰ ਨਹੀਂ, ਇਨਵੈਸਟਮੈਂਟ ਇਹਨਾਂ ਦੀ ਵਜ੍ਹਾ ਕਰਕੇ ਆ। ਕਿੰਨਾ ਨੁਕਸਾਨ ਹੋਇਆ punjab ਨੂੰ, ਔਰ ਹੁਣ ਕਿੰਨਾ ਕੁ ਹੋਰ ਕਰਨਾ। ਸਾਡੇ ਲੋਕ ਵਿਦੇਸ਼ਾਂ 'ਚ ਜਾ ਕੇ ਬੈਠੇ ਆ, ਉੱਥੇ ਕਿਸ ਤਰ੍ਹਾਂ ਦੇ ਕੰਮ ਉਹਨਾਂ ਨੂੰ ਕਰਨੇ ਪੈ ਰਹੇ ਆ, ਕੋਈ ਟਰੱਕ ਚਲਾ ਰਿਹਾ, ਕੋਈ ਕੁਛ ਚਲਾ ਰਿਹਾ, ਇੱਥੇ ਰਾਜ ਕਰਦੇ ਸੀ। ਐਸੀ ਸਥਿਤੀ ਦਾ ਨਿਰਮਾਣ ਕਿਸ ਨੇ ਕੀਤਾ? ਇਹਨਾਂ ਨੇ ਕਰਵਾਇਆ, ਇਹੋ ਜਿਹੀ ਸੋਚ ਨੇ ਕਰਵਾਇਆ। ਇਸ ਲਈ ਕਿਸਾਨਾਂ ਦਾ ਜੋ ਵੀ ਹਿੱਤ ਹੋਵੇ, ਅਸੀਂ ਇਹ ਕਹਿੰਦੇ ਹਾਂ ਕਿ ਆ punjab bjp office 'ਚ ਬੈਠੇ ਹਾਂ, ਜਦੋਂ ਮਰਜ਼ੀ ਆ ਜਾਣ, ਸਵਾਗਤ ਕਰਾਂਗੇ ਉਹਨਾਂ ਦਾ। ਸਾਡੇ ਕੋਲੋਂ ਪੁੱਛ ਲੈਣ ਜਿਹੜੇ ਸਵਾਲ ਪੁੱਛਣੇ ਆ। ਹੁਣ ਜੇ ਸ਼ੁਭਕਰਮਨ ਦੀ ਹੱਤਿਆ ਕਿੱਦਾਂ ਹੋਈ ਕਹਿੰਦੇ ਆ, ਉਹ ਅਸੀਂ ਕੀਤੀ ਆ, ਸਾਰਿਆਂ ਨੂੰ ਹੀ ਪਤਾ। ਉਹ ਅਸੀਂ ਵੀ ਕਹਿੰਦੇ ਹਾਂ ਕਿ ਇਹ ਮੰਦਭਾਗੀ ਗੱਲ ਆ, ਕਿਸੇ ਵੀ ਨੌਜਵਾਨ ਦੀ ਜਾਨ ਨਹੀਂ ਜਾਣੀ ਚਾਹੀਦੀ, ਅਸੀਂ ਵੀ ਉਸ ਦੀ ਨਿੰਦਾ ਕਰਦੇ ਹਾਂ। ਪਰ ਕਿੰਨਾ ਹਾਲਾਤਾਂ 'ਚ ਹੋਈ, ਕਿਉਂ ਹੋਈ, ਇਹ ਕਿਸਾਨ ਜਥੇਬੰਦੀਆਂ ਜ਼ਿੰਮੇਦਾਰ ਨੇ ਇਹ ਸਾਰੀਆਂ ਚੀਜ਼ਾਂ ਦੀ। ਮੋਦੀ ਜੀ ਤਾਂ ਇਹ ਕਹਿੰਦੇ ਆ ਕਿ ਕਿਸਾਨ ਦੇ ਉੱਪਰ ਨਾ ਲਾਠੀ ਚਲਾਉਣੀ ਹੈ ਨਾ ਡੰਡਾ ਚਲਾਉਣਾ। ਔਰ ਮੈਂ ਸਮਝਦਾ ਕਿ ਐਸਾ ਪ੍ਰਧਾਨ ਮੰਤਰੀ ਜਿਹੜਾ ਕਿਸਾਨ ਹਿੱਤੂ ਹੋਵੇ, ਕਿਸਾਨਾਂ ਦੇ ਹੱਕ 'ਚ ਫੈਸਲੇ ਲੈ ਰਿਹਾ ਹੋਵੇ, ਔਰ ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਨ, punjab ਦਾ ਮਾਹੌਲ ਖਰਾਬ ਕਰਨ, ਇਹ ਇੱਕ ਸਾਜ਼ਿਸ਼ ਹੈ ਬਹੁਤ ਬੜੀ, ਇਹ ਨਹੀਂ ਹੋਣੀ ਚਾਹੀਦੀ। ਅਸੀਂ ਇਸ ਦੀ ਨਿੰਦਾ ਕਰਦੇ ਹਾਂ ਔਰ ਪਿੰਡਾਂ 'ਚ ਅਸੀਂ ਜਾਣਾ, ਔਰ ਜੇ ਉਹਨਾਂ ਨੇ ਸਾਡੇ ਤੇ ਹਮਲੇ ਕਰਨੇ ਆ ਉਹ ਵੀ ਕਰ ਲੈਣ। ਸਵਾਲ ਸਾਡੇ ਕੋਲੋਂ ਉੱਥੇ ਕਿਹੜੇ ਪੁੱਛਣਗੇ ਜੀ? ਉਹ ਸੜਕਾਂ ਤੇ ਕੁਝ ਬੰਦਿਆਂ ਨੂੰ ਖੜੇ ਕਰਕੇ ਕਾਹਦੇ ਸਵਾਲ ਪੁੱਛਣੇ ਆ? ਅਸੀਂ ਇਹਨਾਂ ਨੂੰ ਪ੍ਰੋਗਰਾਮ ਨਹੀਂ ਕਰਨ ਦੇਣੇ, ਅਸੀਂ ਇਹ ਨਹੀਂ, ਸਾਡੇ ਨਾਲ ਹੀ ਕਿਉਂ? ਭਗਵੰਤ ਮਾਨ ਨੇ ਚੌਦਾਂ ਫਸਲਾਂ ਦੀ ਐਮ ਐਸ ਪੀ ਅਸੀਂ ਹਰਿਆਣੇ 'ਚ ਦੇ ਰੱਖੀ ਹੈ, ਕੇਰਲਾ ਨੇ ਤੇਈ ਤੇ ਦੇ ਰੱਖੀ ਹੈ, ਤੇ ਗੋਭੀ ਤੇ ਉਹਦੇ ਤੇ ਵੀ ਉਹ ਖਰੀਦਦੇ ਆ, ਆਲੂ ਵੀ, ਠੀਕ ਹੈ। ਹਾਂ, ਹਰਿਆਣੇ 'ਚ ਉਹ ਜਿਹੜੀ ਕੀ ਆ ਭਰਪਾਈ, ਭਾਵਾਂਤਰ ਭਰਪਾਈ ਯੋਜਨਾ, ਉਹਦੇ ਤਹਿਤ, ਠੀਕ ਹੈ। ਤੇ ਇਹ ਨਹੀਂ ਕਰ ਸਕਦੇ, punjab 'ਚ ਨਹੀਂ ਕਰਵਾ ਸਕਦੇ। ਕਿਸੇ ਇੱਕ ਨੇ ਵੀ ਇਹ ਸਟੇਟਮੈਂਟ ਨਹੀਂ ਦਿੱਤੀ ਕਿ punjab ਸਰਕਾਰ ਆਹ ਕੰਮ ਕਰੇ। ਉਹ ਸਾਡੀ ਮੈਡਮ ਚੁਟਕੀ ਨੇ ਤਾਂ ਬਹੁਤ ਕੁਝ ਕਿਹਾ ਸੀ, ਅਨਮੋਲ ਗਗਨ ਮਾਨ ਨੇ ਚੁਟਕੀਆਂ ਮਾਰਦੀ ਸੀ, ਐਮ ਐਸ ਪੀ ਦੇਵਾਂਗੇ, ਕੇਜਰੀਵਾਲ ਨੇ ਕਹਿਤਾ। ਉਹ ਕੇਜਰੀਵਾਲ ਤਾਂ ਜੇਲ੍ਹ 'ਚ ਬੈਠਾ ਕਰਪਸ਼ਨ ਕਰਕੇ, ਔਰ ਆਪ ਹੋਰ ਸੱਤਾ 'ਚ ਬੈਠੀ ਹੈ। ਤੇ ਭਗਵੰਤ ਮਾਨ ਨੇ ਵੀ ਕਿਹਾ ਸੀ, ਉਹਦੀ ਵੀ ਕਲਿੱਪਿੰਗ ਹੈਗੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੈਂ ਕੀ ਦੱਸਾਂ ਗੱਲਾਂ, ਮੇਰੇ ਨਾਲੋਂ ਤਾਂ ਜ਼ਿਆਦਾ ਜਾਣਦੇ ਹੋ ਸਾਰੇ। ਪਰ ਇਹ ਜਿਹੜਾ ਹੈਗਾ ਇੰਨਾ ਝੂਠ ਬੋਲ ਕੇ ਕਿਸਾਨ ਨਾਲ ਫਰੇਬ ਕਰਕੇ ਜੋ ਉਹਨਾਂ ਨੇ ਕਰਨਾ ਸੀ ਨਹੀਂ ਕੀਤਾ, ਔਰ ਭਾਜਪਾ ਨੇ ਕੀਤਾ। ਅਸੀਂ ਤਾਂ ਕਹਿੰਦੇ ਆ, ਸਾਡੇ ਐਗਰੀਕਲਚਰ ਮਿਨਿਸਟਰ ਨੇ ਕਿਹਾ ਵੀ ਉਹਨਾਂ ਨੂੰ ਲੈ ਆਉਣਾ ਜਦੋਂ ਮਰਜ਼ੀ, ਅਸੀਂ ਪੰਜ ਫਸਲਾਂ ਦਾ ਕੰਟਰੈਕਟ ਕਰਨ ਨੂੰ ਤਿਆਰ ਹਾਂ, ਦਾਣਾ ਦਾਣਾ ਚੱਕਾਂਗੇ, ਕੋਈ ਜਿਹੜੀ ਨਵੀਂ ਵੀ ਬੀਜਣੀ ਆ ਉਹਨਾਂ ਨੇ, ਹੋਰ ਬੀਜਣੀ ਹੋਵੇ ਉਹ ਵੀ ਲੈ ਆਓ ਸਾਡੇ ਕੋਲੇ, ਉਹ ਵੀ ਲਿਖ ਦਿੰਦੇ ਹਾਂ, ਕਰ ਦਿੰਦੇ ਹਾਂ। ਤੇ ਹੋਰ ਇਸ ਤੋਂ ਜ਼ਿਆਦਾ ਸਰਕਾਰ ਕੀ ਕਰੇਗੀ? ਔਰ ਹੁਣ ਅੱਜ ਦੀ ਡੇਟ 'ਚ ਸਰਕਾਰ ਤਾਂ ਇਲੈਕਸ਼ਨ ਕਮਿਸ਼ਨ ਆ, ਉਹ ਕਹਿੰਦੇ ਆ ਸਾਡੇ ਕੋਲੋਂ ਜਵਾਬ ਮੰਗਦੇ ਆ, ਉਹਨਾਂ ਤੋਂ ਜਵਾਬ ਮੰਗ ਲਓ।
ਇਹ ਤਾਂ ਜਾਣ ਬੁੱਝ ਕੇ punjab ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਹੈ, ਡੈਮੋਕ੍ਰੇਸੀ ਦਾ ਘਾਣ ਕਰਨ ਦੀ ਸਾਜ਼ਿਸ਼ ਹੈ। ਇਹ ਮੈਂ ਸਮਝਦਾ ਕਿ ਜਿਹੜੇ ਲੋਕਤੰਤਰ ਦਾ ਸਨਮਾਨ ਨਹੀਂ ਕਰਦੇ, ਉਹ ਦੇਸ਼ ਦਾ ਅਪਮਾਨ ਆ, ਉਹਨਾਂ ਸ਼ਹੀਦਾਂ ਦਾ ਅਪਮਾਨ ਆ ਜਿਨ੍ਹਾਂ ਨੇ ਸ਼ਹਾਦਤਾਂ ਦੇ ਕੇ ਇਹ ਆਜ਼ਾਦੀ ਲੈ ਕੇ ਦਿੱਤੀ ਹੈ ਸਾਨੂੰ। ਉਸ ਦਾ ਨਿੱਘ ਵੀ ਇਹ ਮੰਨਣ ਨਹੀਂ ਦਿੰਦੇ ਔਰ ਇਹ ਕਹਿੰਦੇ ਆ ਕਿ ਅਸੀਂ ਤਾਂ ਧੱਕਾ ਕਰਾਂਗੇ। ਇਹਦੇ 'ਚ ਕੇਜਰੀਵਾਲ ਦਾ ਬਹੁਤ ਬੜਾ ਯੋਗਦਾਨ ਆ, ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲਾ ਲੈਂਦਾ ਔਰ ਸੰਵਿਧਾਨ ਦਾ ਘਾਣ ਕਰਦੇ ਆ, ਫੋਟੋ ਲਾ ਲੈਂਦੇ ਆ ਡਾਕਟਰ ਅੰਬੇਡਕਰ ਦੀ, ਔਰ ਉਸੇ ਦਾ ਬਣਾਇਆ ਹੋਇਆ ਸੰਵਿਧਾਨ ਆ ਜਿਹਦਾ ਘਾਣ ਕਰਨ ਲੱਗੇ ਹੋਏ ਆ। ਕਿਉਂਕਿ ਜੇ ਮਾਨਯੋਗ ਸੁਪਰੀਮ ਕੋਰਟ ਆ, ਉਹ ਸੰਵਿਧਾਨਿਕ ਸੰਸਥਾ, ਉਹਨਾਂ ਨੇ ਤੁਹਾਨੂੰ ਜੇਲ੍ਹ 'ਚ ਰੱਖਿਆ ਹੋਇਆ, ਤੁਸੀਂ ਰੈਲੀਆਂ ਕਰਦੇ ਹੋ ਉਸੇ ਦੇ ਖਿਲਾਫ, ਉਸੇ ਸੰਵਿਧਾਨ ਦਾ ਘਾਣ ਕਰ ਰਹੇ ਹੋ, ਔਰ ਫਿਰ ਸ਼ਰਮ ਉਹਨਾਂ ਨੂੰ ਮਹਿਸੂਸ ਨਹੀਂ ਹੁੰਦੀ। ਆ ਭਗਵੰਤ ਮਾਨ, ਅਸੀਂ ਜੀ ਉਪਵਾਸ ਕਰ ਰਹੇ ਹਾਂ, ਕਿੰਨਾ ਕੁ ਪਵਿੱਤਰ ਕਰ ਰਹੇ ਹੋ ਤੁਸੀਂ? ਵੈਸੇ ਸਿੱਖ ਧਰਮ 'ਚ ਇਹ ਉਪਵਾਸ ਦਾ ਕੋਈ ਸਥਾਨ ਨਹੀਂ ਹੁੰਦਾ। ਇਹ ਤਾਂ ਗੁਰੂ ਨਾਨਕ ਤਾਂ ਕਹਿੰਦੇ ਆ ਕਿ ਦੱਬ ਕੇ ਵਾਹ ਤੇ ਰੱਜ ਕੇ ਖਾ, ਠੀਕ ਹੈ। ਉਹਨਾਂ ਨੇ ਤਾਂ ਖੇਤੀ ਦੀ ਇੰਨੀ ਮਹੱਤਵ ਦੱਸਿਆ ਔਰ ਕੰਮ ਕਰਨਾ ਚਾਹੀਦਾ, ਸਿੱਧੀ ਨੀਅਤ ਰੱਖਣੀ ਚਾਹੀਦੀ ਆ, ਪਾਪ ਨਹੀਂ ਕਰਨਾ ਚਾਹੀਦਾ। ਇਹ ਪਾਪ ਹੀ ਪਾਪ ਕਰੀ ਜਾਂਦੇ ਨੇ, ਲੋਕਾਂ ਦਾ ਪੈਸਾ ਖਾਈ ਜਾਂਦੇ ਆ। ਜੇ ਇਹਨਾਂ ਦੇ ਹੋਰ ਘਪਲੇ ਨਿਕਲਣੇ ਤੁਸੀਂ ਦੇਖਿਓ, ਤੇ ਹੋਰ ਬਹੁਤ ਕੁਝ ਸਾਹਮਣੇ ਉਹ punjab 'ਚ ਵੀ ਆਊਗਾ। ਤੇ ਐਸੀ ਸਰਕਾਰ ਤੋਂ ਛੁਟਕਾਰਾ ਪਾਉਣਾ, ਮੈਂ ਪੰਜਾਬੀਆਂ ਨੂੰ ਕਹਿਣਾ ਕਿ ਇਹ ਟੈਂਡੈਂਸੀ ਤਾਂ ਡਿਸਕਰੇਜ ਹੋਊਗੀ ਜੇ ਜਿਹੜਾ ਉਹ ਤੇਰਾਂ ਜ਼ੀਰੋ ਕਹਿੰਦਾ ਨਾ, ਉਹ ਜ਼ੀਰੋ ਤੇਰਾਂ ਕਰ ਦਿਓ, ਤਾਂ ਇਹ ਟੈਂਡੈਂਸੀ ਜਿਹੜੀ ਹੈ ਡਿਸਕਰੇਜ ਹੋਣੀ ਹੈ। ਤੇ ਮੈਂ ਤਾਂ ਇੰਨਾ ਹੀ ਕਹਿਣਾ ਸੀ, ਬਾਕੀ ਤੁਸੀਂ ਕੁਝ ਪੁੱਛਣਾ ਤਾਂ ਹੁਣ ਪੁੱਛ ਲਓ।
ਗਰੇਵਾਲ ਸਾਹਿਬ, ਤੁਸੀਂ ਸਿੱਧਾ ਆਰੋਪ ਲਾ ਰਹੇ ਹੋ ਕਿ ਆਮ ਆਦਮੀ ਪਾਰਟੀ ਇਹਦੇ ਪਿੱਛੇ ਹੈ।
ਹਾਂਜੀ ਹੈ,
ਕਿਹੜੇ ਤਰਕ ਤੋਂ ਤੁਸੀਂ ਬੇਸ ਤੇ ਆਰੋਪ ਲਾ ਰਹੇ ਹੋ?
ਮੇਰੀ ਗੱਲ ਸੁਣੋ। ਡੱਲੇਵਾਲ ਜੀ ਨੇ ਕੀ ਕਿਹਾ ਕਿ ਜੀ ਰਾਮ ਮੰਦਿਰ ਦੀ ਵਜ੍ਹਾ ਕਰਕੇ ਮੋਦੀ ਜੀ ਦਾ ਗ੍ਰਾਫ ਬਹੁਤ ਉੱਪਰ ਚਲਾ ਗਿਆ, ਇਹ ਥੋੜ੍ਹਾ ਪਹਿਲਾਂ ਲੱਗਦੇ ਤਾਂ ਇਹ ਨੀਚੇ ਆ ਸਕਦਾ ਸੀ। ਬਈ ਗ੍ਰਾਫ ਨੀਚੇ ਲਿਆ ਕੇ ਕਿਸਾਨ ਦਾ ਕੋਈ ਭਲਾ ਹੋਊਗਾ ਜਾਂ ਉੱਪਰ ਲਿਜਾ ਕੇ ਕੋਈ ਭਲਾ ਹੋਊਗਾ? ਠੀਕ ਹੈ, ਇਹ ਜਿਹੜੀਆਂ ਸਾਰੀਆਂ ਗੱਲਾਂ 'ਚ ਉਹ ਪੈਂਦੇ ਆ, ਉਹ ਆਮ ਆਦਮੀ ਪਾਰਟੀ ਦੀ ਗੱਲ ਆ, ਉਹ ਕੇਜਰੀਵਾਲ ਤੇ ਭਗਵੰਤ ਮਾਨ ਦੀ ਗੱਲ ਆ। ਤੇ ਇਹਦੇ 'ਚ ਇਹ ਕੋਈ ਕਿਸਾਨਾਂ ਦਾ ਕੰਮ ਕਰ ਰਹੇ ਆ? ਉਹ ਉਹ ਤਾਂ ਆਪਦੇ ਰਾਜਨੀਤਿਕ ਹਿੱਤ ਜਿਹੜੇ ਉਹਨਾਂ ਦੇ ਆਕਾ ਨੇ, ਉਹਨਾਂ ਦੇ ਰਾਜਨੀਤਿਕ ਹਿੱਤ ਸਾਧ ਰਹੇ ਆ। ਕਿਸਾਨ ਹਿੱਤੂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਸਾਨਾਂ ਦੇ ਹਿੱਤ 'ਚ ਉਹਨਾਂ ਨੇ ਕੰਮ ਕੀਤਾ, ਸਿੱਖਾਂ ਦੇ ਹਿੱਤ 'ਚ ਉਹਨਾਂ ਨੇ ਕੰਮ ਕੀਤਾ। ਆਹ ਕਾਲੀ ਸੂਚੀ ਤਿੰਨ ਸੌ ਲੋਕ ਕਰੀਬ ਲੋਕ ਛੱਤੀ ਛੱਤੀ ਸਾਲਾਂ ਤੋਂ ਘਰਾਂ 'ਚ ਨਹੀਂ ਸੀ ਆ ਪਾ ਰਹੇ, ਉਹਨਾਂ ਨੇ ਬਿਨਾਂ ਮੰਗੇ, ਅਕਾਲੀ ਦਲ ਨੇ ਵੀ ਨਹੀਂ ਮੰਗ ਕੀਤੀ, ਜਿਹੜੇ ਬਣਦੇ ਆ ਸਭ ਤੋਂ ਬੜੇ, ਉਹਨਾਂ ਨੇ ਬਿਨਾਂ ਮੰਗੇ ਕਾਲੀ ਸੂਚੀ ਖਤਮ ਕਰਤੀ। ਔਰ ਉਸ ਤੋਂ ਬਾਅਦ ਕੀ ਕੀਤਾ? ਜਥੇਦਾਰ ਕੌਂਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀ, ਠੀਕ ਹੈ। ਜਥੇਦਾਰ ਕੀ ਹੁੰਦਾ ਜੀ ਸਿੱਖਾਂ ਦਾ? ਪੋਪ ਹੁੰਦਾ।
ਉਹਦੇ ਟੁਕੜੇ ਟੁਕੜੇ ਕਰਤੇ। ਦੋ ਵਾਰ ਇਹ ਪੰਥਕ ਸਰਕਾਰ ਆ ਗਈ, ਇਹਨਾਂ ਨੇ ਸਜ਼ਾ ਹੀ ਨਹੀਂ ਦਿੱਤੀ ਉਹਨੂੰ। ਇਹ ਕਾਹਦੇ ਪੰਥ ਦੇ ਰਾਖੇ ਆ ਜੀ? ਇਹਨਾਂ ਨੂੰ ਪੁੱਛਿਆ ਕਰੋ ਨਾ, ਜਵਾਬ ਦੇਣ ਇਸ ਗੱਲ ਦਾ। ਸੁਖਬੀਰ ਸਿੰਘ ਬਾਦਲ ਇਸ ਦਾ ਦੋਸ਼ੀ ਹੈ, ਹੋਮ ਮਿਨਿਸਟਰ ਸੀ। ਇਹਨੂੰ ਜਿਨ੍ਹਾਂ ਲੋਕਾਂ ਨੇ ਉਹ ਕੀਤਾ ਸਾਹਮਣੇ ਲਿਆਉਣੇ ਚਾਹੀਦੇ, ਸਜ਼ਾ ਦੇਣੀ ਚਾਹੀਦੀ ਸੀ। ਤੁਸੀਂ ਭਾਜਪਾ ਦੀ ਸਰਕਾਰ ਲੈ ਆਓ, ਅਸੀਂ ਉਸ ਵੇਲੇ ਕੇਸ ਕੱਢ ਕੇ ਲਿਆ ਦਿਆਂਗੇ, ਜਿੱਦਾਂ ਚੁਰਾਸੀ ਦੀ ਨਸਲਕੁਸ਼ੀ ਦੀ ਸਜ਼ਾ ਦਵਾਈ ਹੈ। ਕੇਸ ਬੰਦ ਹੋ ਗਏ ਸੀ, ਦੁਬਾਰਾ ਸਜ਼ਾ ਦਵਾਈ, ਇਹ ਮੋਦੀ ਜੀ ਨੇ ਕੀਤਾ। ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਨ ਦਾ ਸਾਹਿਤ ਸਾਹਿਤਕਾਰ ਕੀ ਲਿਖਦੇ ਸੀ, ਜਿਹੜੇ ਹਿਸਟਰੀ ਲਿਖਦੇ ਆ, ਉਹ ਲਿਖਦੇ ਸੀ ਅੱਜ ਸੌ ਸਾਲ ਇਹ ਸ਼ਹਾਦਤ ਨੂੰ ਨਮਨ ਨਾ ਕੀਤਾ ਗਿਆ, ਯਾਦ ਨਾ ਕੀਤਾ ਗਿਆ, ਤੇ ਲੋਕ ਕਿਹਾ ਕਰਨਗੇ ਇਹ ਕਾਲਪਨਿਕ ਕਹਾਣੀ ਹੈ। ਤੇ ਉਹ ਵੀ ਨਰਿੰਦਰ ਮੋਦੀ ਜੀ ਨੇ ਕੀਤਾ, ਤੇ ਜੇ ਕਰਤਾ ਉਹਦਾ ਵੀ ਵਿਰੋਧ ਕਰਨ ਲੱਗ ਗਏ। ਇਹ ਤਾਂ ਕਹਿੰਦੇ ਆ ਕਿ ਸਿੱਖ ਪੰਥ ਸਾਡੀ ਜੇਬ 'ਚ ਰਹੇ, ਇੱਕ ਪਰਿਵਾਰ ਦੇ ਲਈ ਰਹੇ। ਇਹ ਸਿੱਖ ਖਾਲਸਾ ਜਿਹੜਾ ਇਦਾਂ ਨਹੀਂ ਰਹਿਣਾ। ਇਹ ਖਾਲਸਾ ਦੀ ਦਿੱਖ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਜੇ ਠੀਕ ਕਰਨ ਦੀ ਕੋਸ਼ਿਸ਼ ਕਰਦੇ ਆ, ਨਰਿੰਦਰ ਮੋਦੀ ਜੀ ਕਰਦੇ ਆ, ਉਹਨਾਂ ਦਾ ਮਾਨ ਤੇ ਸਨਮਾਨ ਜ਼ਰੂਰ ਬਹਾਲ ਹੋਣਾ ਚਾਹੀਦਾ। ਕੀਤਾ, ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ, ਹੋਰ ਵੀ ਜੋ ਜੋ ਕਰਨ ਵਾਲੀਆਂ ਗੱਲਾਂ ਨੇ। ਔਰ ਜੇ ਅਸੀਂ ਉੱਥੋਂ ਵਾਪਸ ਲੈ ਕੇ ਆ ਰਹੇ ਹਾਂ, ਕਾਨੂੰਨ ਬਣਾ ਕੇ ਨਾਗਰਿਕਤਾ ਦੇ ਰਹੇ ਹਾਂ ਅਫਗਾਨਿਸਤਾਨ ਚੋਂ, ਜਿੱਥੇ ਪੰਜ ਲੱਖ ਦੇ ਕਰੀਬ ਸਾਡੀ ਆਬਾਦੀ ਸੀ ਸਿੱਖਾਂ ਦੀ, ਪੰਜਾਬੀਆਂ ਦੀ, ਤੇ ਉੱਥੇ ਪੰਜ ਰਹਿ ਗਏ ਨੇ। ਐਸੀ ਬੁਰੀ ਹਾਲਤ ਹੋ ਗਈ ਹੈ। ਤੇ ਇਹ ਵਿਰੋਧ ਕਰਦੇ ਆ ਕੇਜਰੀਵਾਲ ਹੁਣੀ। ਭਗਵੰਤ ਮਾਨ ਜੀ ਨੂੰ ਮੈਂ ਕਹਿਣਾ ਕਿ ਪੂਰੇ ਗੁਰਸਿੱਖ ਤਾਂ ਬਣ ਜਾਓ, punjab ਦੇ ਮੁੱਖ ਮੰਤਰੀ ਹੋ, ਸਾਡੀ ਸ਼ਾਨ ਹੋ ਤੁਸੀਂ, ਇਹ ਤਾਂ ਨਾ ਕਰੋ, ਉਹ ਵੀ ਨਹੀਂ ਬਣਦੇ। ਇਸ ਕਰਕੇ ਮੈਂ ਜਿਹੜਾ ਹੈ ਇਹ ਆਉਣ ਵਾਲੇ ਟਾਈਮ ਦੇ ਅੰਦਰ ਅਸੀਂ ਪਿੰਡਾਂ 'ਚ ਵੀ ਦੱਸਣਾ, ਸਭ ਜਗ੍ਹਾ ਦੱਸਣਾ, ਇਹਨਾਂ ਨੂੰ ਜਵਾਬ ਨਹੀਂ ਲੱਭਣੇ ਇਹਨਾਂ ਗੱਲਾਂ ਦੇ। ਔਰ ਜੋ ਸਾਨੂੰ ਕਹਿੰਦੇ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ, ਪਿੰਡਾਂ 'ਚ ਹੀ ਰਹਿਣਾ ਅਸੀਂ। ਇਸ ਤੋਂ ਬਾਅਦ ਆ ਚੁਣਾਵ ਹੋ ਜਾਣੇ ਆ, ਇਸ ਤੋਂ ਬਾਅਦ ਵੀ ਪਿੰਡਾਂ 'ਚ ਹੀ ਆ। ਔਰ ਐਤਕੀ ਕੰਮ ਕਰਾਂਗੇ ਪੂਰਾ ਠੋਕ ਕੇ, ਜਿਵੇਂ ਇਹਨਾਂ ਨੇ ਕਾਮਰੇਡਾਂ ਨੇ ਉੱਥੇ ਲੋਕਾਂ 'ਚ ਘੁਸਪੈਠ ਕੀਤੀ ਹੈ ਨਾ, ਇਹਨਾਂ ਨੂੰ ਵੀ ਐਕਸਪੋਜ਼ ਕਰਾਂਗੇ। ਐਤਕੀ ਅਸੀਂ ਟਿਕ ਕੇ ਬੈਠਣ ਵਾਲੇ ਨਹੀਂ ਹੈਗੇ। ਹੁਣ ਆਉਣ ਵਾਲੇ ਤਿੰਨ ਸਾਲ ਜਿਹੜੇ ਆ ਉਹ ਇਸੇ ਤਰ੍ਹਾਂ ਹੀ ਕੰਮ ਕਰਨਾ। ਸਾਡੀ ਇਲੈਕਸ਼ਨ ਹੀ ਰਹਿੰਦੀ ਆ ਹਮੇਸ਼ਾ ਚੌਵੀ ਘੰਟੇ, ਇਦਾਂ ਹੀ ਕੰਮ ਕਰੀਦਾ, bjp ਘਰ ਨਹੀਂ ਬੈਠਦੀ। ਤੇ ਮੈਂ ਕਹਿੰਦਾ ਕਿ ਮਾਹੌਲ ਨਾ ਖਰਾਬ ਕਰੋ, ਸਾਡੇ ਕੋਲੋਂ ਕੋਈ ਸਹਿਯੋਗ ਚਾਹੀਦਾ ਅਸੀਂ ਪੂਰਾ ਦੇਵਾਂਗੇ ਔਰ ਸਰਕਾਰ ਨੂੰ ਵੀ ਦੇਵਾਂਗੇ। ਔਰ ਹਰ ਹਾਲ ਦੇ ਵਿੱਚ ਇਹ ਰਹਿਮ ਕਰੋ ਪੰਜਾਬੀਆਂ ਤੇ। ਤੁਸੀਂ ਧੋਖਾ ਦੇ ਕੇ ਕੋਸ਼ਿਸ਼ ਕਰ ਰਹੇ ਹੋ, punjab ਦਾ ਵਿਕਾਸ ਰੋਕ ਰਹੇ ਹੋ, ਭਾਈਚਾਰਕ ਸਾਂਝ ਰੋਕ ਰਹੇ ਹੋ। ਅਸੀਂ ਭਾਈਚਾਰਕ ਸਾਂਝ ਜਿਹੜੀ ਆ ਉਹ ਬਣਾ ਕੇ ਰੱਖਣੀ ਹੈ ਔਰ punjab ਦੀ ਵਿਕਾਸ ਵੀ ਕਰਨਾ, ਇੰਨਾ ਹੀ ਕਹਿਣਾ।
Questions please.
Grewal ਸਾਹਿਬ ਇੱਕ ਗਰੇਵਾਲ ਸਾਹਿਬ, ਇੱਕ ਪਰਨੀਤ ਕੌਰ ਨੇ ਕੱਲ ਬਿਆਨ ਦਿੱਤਾ ਹੈ ਕਿ ਇੱਥੇ ਕਿਸਾਨਾਂ ਦੀ ਮੰਗਾਂ ਠੀਕ ਹੈ, ਅਸੀਂ ਉਹਨਾਂ ਨੂੰ ਪੀਐਮ ਨਾਲ ਮਿਲਵਾਵਾਂਗੇ। ਉਹਦੇ ਬਾਰੇ ਵਿੱਚ ਤੁਸੀਂ ਕੀ ਕਹੋਗੇ?
ਦੇਖੋ ਜੀ, ਜਿਹੜੀਆਂ ਮੰਗਾਂ ਠੀਕ ਨੇ ਉਹਦੇ ਲਈ ਮਿਲਣ ਦੀ ਵੀ ਜ਼ਰੂਰਤ ਨਹੀਂ ਪੈਣੀ, ਵੈਸੇ ਹੀ ਹੋ ਜਾਣੀਆਂ ਨੇ, ਇਹ ਮੈਂ ਕਹਿਣਾ।
ਮੋਦੀ ਜੀ ਉਸ ਤੋਂ ਪਹਿਲਾਂ ਕਰਨ ਨੂੰ ਤਿਆਰ ਨੇ, ਪਰ ਜਿਹੜੀਆਂ ਮੰਗਾਂ ਹੀ ਐਸੀਆਂ ਹੋਣ ਜਿਹੜੀ ਪੂਰੀਆਂ ਹੀ ਨਹੀਂ ਹੋ ਸਕਦੀਆਂ, ਤੇ ਉਹਦੇ 'ਚ ਕੀ ਕੀਤਾ ਜਾਊਗਾ ਜੀ? ਉਹ ਤਾਂ ਕੰਮ ਗੱਲ ਹੀ ਐਸੀ ਕਰਦੇ ਆ, ਇੱਕ ਪੂਰੀ ਕਰਦੇ ਉਸ ਤੋਂ ਬਾਅਦ ਦੂਜੀ ਲਈ ਬੈਠ ਜਾਂਦੇ ਆ, ਤੇ ਉਹ ਆਪਣੀ ਗੱਲ ਨਹੀਂ ਖਤਮ ਹੋਣ ਦੇਣੀ ਉਹਨਾਂ ਨੇ। ਔਰ ਪੂਰਾ ਉਹਨਾਂ ਦਾ ਸਤਿਕਾਰ ਹੈ। ਸਾਡੇ ਉਹ ਪ- punjab ਦਾ ਕੀ ਹੈ ਕਿ ਅਸੀਂ ਬਾਹਰੋਂ ਪੀ ਐਲ ਚਾਰ ਸੌ ਅੱਸੀ ਮੰਗਵਾਉਂਦੇ ਸੀ, ਉਹ ਪਸ਼ੂਆਂ ਨੂੰ ਖਿਲਾਉਣ ਵਾਲੀ ਹੁੰਦੀ, ਉੱਥੇ ਤਾਂ ਉਹ ਸਮੁੰਦਰ 'ਚ ਸਿੱਟਦੇ ਸੀ। punjab ਦੇ, ਹਰਿਆਣਾ ਦੇ ਤੇ ਵੈਸਟਰਨ ਯੂਪੀ ਦੇ ਕਿਸਾਨਾਂ ਨੇ ਗ੍ਰੀਨ ਰੈਵੋਲੂਸ਼ਨ ਆਇਆ, ਆਪਣੀ ਜ਼ਮੀਨ ਵੀ ਖਰਾਬ ਕਰ ਲਈ, ਆਪਣਾ ਪਾਣੀ ਵੀ ਖਰਾਬ ਕਰ ਲਿਆ ਔਰ ਪੂਰੇ ਦੇਸ਼ ਦਾ ਪੇਟ ਭਰਿਆ। ਉਸੇ ਬਦਲੇ 'ਚ ਜਿਹੜੀ ਐਮ ਐਸ ਪੀ ਤੇ ਖਰੀਦ ਹੁੰਦੀ ਹੈ, ਉਸੇ ਬਦਲੇ 'ਚ ਹੁੰਦੀ ਹੈ। ਸੱਠ ਪਰਸੈਂਟ punjab ਤੋਂ ਹੁੰਦੀ ਹੈ, ਤੀਹ ਪਰਸੈਂਟ ਹਰਿਆਣੇ ਤੋਂ ਹੁੰਦੀ ਹੈ ਔਰ ਦਸ ਪਰਸੈਂਟ ਵੈਸਟਰਨ ਯੂਪੀ ਤੋਂ ਹੁੰਦੀ ਹੈ। ਇਹ ਉਸੇ ਤਰ੍ਹਾਂ ਜਾਰੀ ਰਹਿਣੀ ਹੈ, ਪ੍ਰਧਾਨ ਮੰਤਰੀ ਜੀ ਨੇ ਕਹਿਤਾ। ਔਰ ਖਾਦ ਦੇ ਉੱਪਰ ਕਿੰਨੀ ਸਬਸਿਡੀ ਦਿੰਦੇ ਆ ਉਹ ਦੇਖੋ ਨਾ। ਔਰ ਹਰ ਚੀਜ਼ ਤੇ ਜੇ ਕਿਤੇ ਕੋਈ ਕਮੀ ਹੋਵੇ ਦੱਸ ਦੇਣ, ਹੋਰ ਪੂਰੀ ਕਰ ਦੇਣਗੇ। ਇਹ ਤਾਂ ਬਿਨਾਂ ਗੱਲਬਾਤ ਤੋਂ ਹੀ ਬੈਠ ਕੇ ਤੁਸੀਂ ਕਿਸੇ ਨੂੰ ਗਾਲਾਂ ਵੀ ਕੱਢੋਗੇ, ਤੁਸੀਂ ਫਿਰ ਸੋਚੋਗੇ ਕਿ ਉਹ ਮੇਰਾ ਭਲਾ ਵੀ ਕਰੇ। ਇਹ ਗ੍ਰੇਟਨੈਸ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ 'ਚ ਹੋ ਸਕਦੀ ਹੈ, ਹੋਰ ਕਿਸੇ 'ਚ ਨਹੀਂ ਹੈ। ਉਹ ਫਿਰ ਵੀ ਭਲਾ ਕਰਨਗੇ।
ਗਰੇਵਾਲ ਸਾਹਿਬ, ਇੱਕ punjab 'ਚ ਕਹਿੰਦੇ ਕਾਫੀ ਦਿਨ ਤੋਂ ਚਰਚਾ ਚੱਲ ਰਹੀ ਕਿ ਸਿਕੰਦਰ ਸਿੰਘ ਮਲੂਕਾ ਸੀਨੀਅਰ ਅਕਾਲੀ ਆਗੂ ਭਾਜਪਾ ਨਾਲ ਰਾਬਤੇ 'ਚ ਨੇ ਤੇ ਤੁਸੀਂ ਕੌਮੀ ਕਾਰਜਕਾਰਨੀ ਦੇ ਮੈਂਬਰ ਵੀ ਹੋ, ਕੁਛ ਇਸ ਤਰ੍ਹਾਂ ਦਾ ਹੈ?
ਮਲੂਕਾ ਜੀ ਮੇਰੇ ਮਿੱਤਰ ਵੀ ਨੇ, ਐਸੀ ਗੱਲ ਨਹੀਂ, ਪਰ ਪਹਿਲੀ ਗੱਲ ਤਾਂ ਇਹ ਆ ਕਿ ਇੱਕ ਚੀਜ਼ ਪੁੱਛ ਸੁਣ ਸੁਣ ਲਓ, ਇਸ ਦੇਸ਼ ਦਾ ਕੋਈ ਵੀ ਨਾਗਰਿਕ ਜਿਹੜਾ ਨਰਿੰਦਰ ਮੋਦੀ ਜੀ ਦੀ ਲੀਡਰਸ਼ਿਪ ਨੂੰ ਮੰਨਦਾ ਹੋਵੇ, ਜਿਹੜਾ ਸਾਡੀ ਵਿਚਾਰਧਾਰਾ ਏਕਾਤਮ ਮਾਨਵ ਦਰਸ਼ਨ ਨੂੰ ਮੰਨਦਾ ਹੋਵੇ, ਜੋ ਯੁੱਗ ਪੁਰਸ਼ ਦੀਨ ਦਿਆਲ ਉਪਾਧਿਆਇ ਜੀ ਨੇ ਦਿੱਤੀ, ਉਹ ਸਾਡੇ 'ਚ ਆ ਸਕਦਾ। ਅਸੀਂ ਉਹਨੂੰ welcome ਕਰਦੇ ਹਾਂ। ਇਹ ਦੇਸ਼ ਹਿੱਤ ਦੇ ਲਈ, punjab ਦੇ ਵਿਕਾਸ ਦੇ ਲਈ, punjab ਦੇਸ਼ ਦੀ ਮੇਨ ਸਟ੍ਰੀਮ ਨਾਲ ਜੁੜਿਆ ਰਹੇ, ਉਹਦੇ ਲਈ ਜਿਹੜੇ ਜਿਹੜੇ ਆਉਣਗੇ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ, ਉਹਨਾਂ ਦਾ ਮਾਨ ਸਨਮਾਨ ਵੀ ਕਰਾਂਗੇ।